ਦੋਸਤੋ, ਪੋਡਕਾਸਟ ਵਿਦ Navchetan ਦੇ ਇੱਕ ਹੋਰ ਐਪੀਸੋਡ 'ਚ ਤੁਹਾਡਾ ਸਵਾਗਤ ਹੈ। ਹੋਲੀ ਦੇ ਤਿਉਹਾਰ ਤੇ ਯੂਨੀਵਰਸਿਟੀਆਂ 'ਚ ਕੁੜੀਆਂ ਦੇ ਹੋਸਟਲਾਂ ਦੀ ਤਾਲਾਬੰਦੀ ਕਿਉਂ? ਇਸ ਸਵਾਲ ਨੂੰ ਵੇਖਣ ਦੇ ਕਈ ਨਜ਼ਰੀਏ ਹੋਣਗੇ, ਪਰ ਇਸ ਦੇ ਲਿੰਗ ਬਰਾਬਰੀ ਜਾਂ ਜੈਂਡਰ ਇਕੁਐਲਿਟੀ ਦੇ ਪੱਖ ਨੂੰ ਹੋਲੀ ਦੇ ਇਤਿਹਾਸ ਨੂੰ ਬਿਨਾਂ ਖੰਗਾਲੇ ਨਹੀਂ ਦੇਖਿਆ ਜਾ ਸਕਦਾ। ਤਾਰੀਖਦਾਨਾਂ ਦੇ ਨੁਕਤਾ ਨਿਗਾਹ ਤੋਂ ਹੋਲੀ ਹਿੰਦੁਸਤਾਨ ਦੇ ਸ਼ਾਇਦ ਸਭ ਤੋਂ ਪੁਰਾਣੇ ਤਿਉਹਾਰਾਂ 'ਚੋਂ ਇੱਕ ਹੈ। ਇੰਨਾ ਪੁਰਾਣਾ ਕਿ ਦੀਵਿਆਂ ਦਾ ਤਿਉਹਾਰ ਦੀਵਾਲੀ ਵੀ ਇਸ ਦੇ ਸਾਹਮਣੇ ਨਵਾਂ ਹੈ। 3000 ਸਾਲ ਪਹਿਲਾਂ ਲਿਖੇ ਗਏ ਅਥਰਵ ਵੇਦ 'ਚ ਵੀ ਹੋਲਿਕਾ ਨਾਂ ਦੇ ਇਸ ਤਿਉਹਾਰ ਦਾ ਜ਼ਿਕਰ ਹੈ। ਬਾਕੀ ਤਿਉਹਾਰਾਂ ਵਾਂਗ ਇਹ ਤਿਉਹਾਰ ਵੀ ਆਪਣੇ ਰੰਗ ਵਟਾਉਂਦਾ ਰਿਹਾ ਹੈ। ਕਈ ਵਾਰ ਤਾਂ ਇੰਜ ਲੱਗਦਾ ਹੈ ਕਿ ਹੋਲੀ ਇੱਕ ਸਦੀਵੀ ਨਦੀ ਵਾਂਗ ਹੈ। ਸਮੇਂ ਦੇ ਵਹਾਅ ਨਾਲ ਇਸ 'ਚ ਕਈ ਨਦੀਆਂ ਨਾਲੇ ਹੋਰ ਆ ਜੁੜੇ, ਜਿਨ੍ਹਾਂ ਨੇ ਇਸ ਦੇ ਰੰਗ ਰੂਪ ਅਤੇ ਵੇਗ ਉੱਤੇ ਗੂੜ੍ਹਾ ਪ੍ਰਭਾਵ ਛੱਡਿਆ ਹੈ। ਬਾਕੀ ਤਿਉਹਾਰਾਂ ਵਾਂਗ ਇਸ 'ਚੋਂ ਵੀ ਬਦਲਦੀ ਰੁੱਤ ਨੂੰ ਕਦੀ ਵੀ ਮਨਫੀ ਨਹੀਂ ਕੀਤਾ ਜਾ ਸਕਦਾ ਤੇ ਨਾ ਹੀ ਖੇਤੀਬਾੜੀ ਸਮਾਜ ਦੇ ਫਸਲੀ ਚੱਕਰ ਨੂੰ। ਹੋਲਿਕਾ ਦਹਨ ਜਾਂਦੀ ਹੋਈ ਠੰਡ ਨੂੰ ਅਲਵਿਦਾ ਕਹਿਣ ਦੇ ਤੇ ਉਸ ਤੋਂ ਅਗਲੇ ਦਿਨ ਪਿਚਕਾਰੀਆਂ ਨਾਲ ਰੰਗ ਪਾਉਣਾ ਆਉਂਦੀ ਬਹਾਰ ਦੀ ਰੁੱਤ ਦੇ ਖਿੜਦੇ ਰੰਗਾਂ ਦੇ ਆਗਮਨ ਦਾ ਪ੍ਰਤੀਕ ਵੀ ਹੈ। ਇਸ ਤਿਉਹਾਰ ਨਾਲ ਜੁੜੀ ਪਹਿਲੀ ਦੰਦ ਕਥਾ ਮੁਲਤਾਨ ਦੇ ਰਾਜੇ ਹਰਨਾਕਸ਼ ਨਾਲ ਜੁੜੀ ਹੋਈ ਹੈ। ਰਾਜਾ ਸਰਵ ਸ਼ਕਤੀਮਾਨ ਸੀ ਤੇ ਚਾਹੁੰਦਾ ਸੀ ਕਿ ਲੋਕ ਰੱਬ ਨੂੰ ਭੁੱਲ ਕੇ ਉਸ ਦੀ ਹੀ ਬੰਦਗੀ ਕਰਨ, ਪਰ ਉਸ ਦੇ ਆਪਣੇ ਹੀ ਪੁੱਤ ਪ੍ਰਹਿਲਾਦ ਨੇ, ਜੋ ਕਿ ਵਿਸ਼ਨੂੰ ਭਗਤ ਸੀ, ਉਸ ਨੂੰ ਸਰਵ ਸ਼ਕਤੀਸ਼ਾਲੀ ਮੰਨਣ ਤੋਂ ਇਨਕਾਰ ਕਰ ਦਿੱਤਾ। ਰਾਜੇ ਨੇ ਆਪਣੇ ਪੁੱਤ ਨੂੰ ਮਾਰਨ ਦੀ ਬਥੇਰੀ ਕੋਸ਼ਿਸ਼ ਕੀਤੀ, ਪਰ ਪ੍ਰਹਿਲਾਦ ਹਰ ਵਾਰ ਹੀ ਵਿਸ਼ਨੂੰ ਦੀ ਕਿਰਪਾ ਨਾਲ ਬਚ ਜਾਂਦਾ ਰਿਹਾ। ਆਪਣੇ ਪੁੱਤ ਤੋਂ ਖਹਿੜਾ ਛਡਾਉਣ ਵਿੱਚ ਅਸਫਲ ਰਾਜੇ ਹਰਨਾਕਸ਼ ਦੀ ਅਗਲੀ ਕੋਸ਼ਿਸ਼ ਆਪਣੀ ਧੀ ਹੋਲਿਕਾ ਨਾਲ ਮਿਲ ਕੇ ਪ੍ਰਹਿਲਾਦ ਨੂੰ ਮਾਰਨ ਦੀ ਸੀ। ਹੋਲਿਕਾ ਨੂੰ ਇਹ ਵਰ ਸੀ ਕਿ ਉਸ ਨੂੰ ਅੱਗ ਵੀ ਨਹੀਂ ਸਾੜ ਸਕਦੀ। ਹੋਲਿਕਾ ਪ੍ਰਹਿਲਾਦ ਨੂੰ ਲੈ ਕੇ ਅੱਗ ਵਿੱਚ ਬੈਠ ਗਈ, ਪਰ ਸ੍ਰਿਸ਼ਟੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸ ਅੱਗ ਵਿੱਚ ਹੋਲਿਕਾ ਸੜ ਗਈ, ਪ੍ਰਹਿਲਾਦ ਫਿਰ ਵੀ ਜੀਂਦਾ ਰਿਹਾ। ਦੰਦ ਕਥਾ ਇਹ ਹੈ ਕਿ ਇਸ ਤੋਂ ਥੋੜ੍ਹੇ ਚਿਰ ਬਾਅਦ ਭਗਵਾਨ ਵਿਸ਼ਨੂੰ ਨਰਸਿਮਹਾ ਦੇ ਰੂਪ ਵਿੱਚ ਪ੍ਰਗਟ ਹੁੰਦੇ ਹਨ। ਨਰਸਿਮਹਾ ਜਿਸ ਦਾ ਅੱਧਾ ਹਿੱਸਾ ਆਦਮੀ ਤੇ ਅੱਧਾ ਹਿੱਸਾ ਸ਼ੇਰ ਦਾ ਸੀ, ਤੇ ਉਹ ਹਰਨਾਕਸ਼ ਨੂੰ ਮਾਰ ਦਿੰਦੇ ਹਨ। ਇੱਥੋਂ ਹੀ ਹੋਲਿਕਾ ਦਹਨ ਦੀ ਰਵਾਇਤ ਸ਼ੁਰੂ ਹੁੰਦੀ ਹੈ, ਜੋ ਕਿਤੇ ਨਾ ਕਿਤੇ ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਵੀ ਹੈ। ਪੁਰਾਤਨ ਕਾਲ ਤੋਂ ਹੋਲਿਕਾ ਦਹਨ ਤੇ ਉਸ ਤੋਂ ਅਗਲੇ ਦਿਨ ਇੱਕ ਦੂਜੇ ਤੇ ਰੰਗ ਪਾਉਣ ਦੀਆਂ ਪਰੰਪਰਾਵਾਂ ਲਗਾਤਾਰ ਚੱਲੀਆਂ ਆ ਰਹੀਆਂ ਹਨ। ਹੋਲਿਕਾ ਦਹਨ ਦਾ ਪ੍ਰਚਲਨ ਈਸਾ ਯੁੱਗ ਤੋਂ ਪਹਿਲਾਂ ਦਾ ਹੈ, ਪਰ ਇਸ ਦੇ ਵਿੱਚ ਰੰਗ ਬਹੁਤ ਬਾਅਦ ਵਿੱਚ ਆ ਜੁੜਦੇ ਹਨ। ਇਹਨਾਂ ਰੰਗਾਂ ਦੇ ਆ ਜੁੜਨ ਵਿੱਚ ਇੱਕ ਸਾਂਝੀ ਕੜੀ ਭਗਵਾਨ ਕ੍ਰਿਸ਼ਨ ਹਨ, ਜੋ ਕਿ ਵਿਸ਼ਨੂੰ ਦੇ ਹੀ ਅੱਠਵੇਂ ਅਵਤਾਰ ਮੰਨੇ ਗਏ ਹਨ। ਮਾਨਤਾ ਇਹ ਕਹਿੰਦੀ ਹੈ ਕਿ ਭਗਵਾਨ ਕ੍ਰਿਸ਼ਨ ਸਾਂਵਲੇ ਰੰਗ ਦੇ ਸਨ ਤੇ ਉਹਨਾਂ ਨੇ ਰਾਧਾ ਦੇ ਗੋਰੇ ਮੁਖ ਤੇ ਰੰਗ ਮਲ ਦਿੱਤਾ ਤਾਂ ਕਿ ਉਹ ਦੋਵੇਂ ਇੱਕੋ ਜਿਹੇ ਦਿਖਣ।
16ਵੀਂ ਸਦੀ 'ਚ ਅਕਬਰ ਦੀ ਛਤਰ ਛਾਇਆ ਵਿੱਚ ਜਦੋਂ ਬ੍ਰਜ ਵਿੱਚ ਵੱਖੋ ਵੱਖਰੇ ਮੰਦਰਾਂ ਦਾ ਨਿਰਮਾਣ ਹੁੰਦਾ ਹੈ, ਜੋ ਕਿ ਵੈਸ਼ਨਵ ਮਤ ਦੇ ਵੱਡੇ ਕੇਂਦਰਾਂ ਵਜੋਂ ਉੱਭਰਦੇ ਹਨ, ਤਾਂ ਇਸ ਨੇ ਵੀ ਹੋਲੀ ਨੂੰ ਪ੍ਰਭਾਵਿਤ ਕੀਤਾ ਹੈ। ਹੋਲੀ ਦੀਆਂ ਇਹਨਾਂ ਦੋਹਾਂ ਧਾਰਾਵਾਂ ਉੱਤੇ ਇੱਕ ਪ੍ਰਭਾਵ ਹੁਣ ਵਿਸਰ ਚੁੱਕੇ ਤਿਉਹਾਰ ਦਾ ਵੀ ਹੈ, ਜਿਸ ਵਿੱਚ ਕਾਮ ਦੇਵਤਾ ਦੀ ਉਪਾਸਨਾ ਕੀਤੀ ਜਾਂਦੀ ਸੀ। ਕਾਮ ਦੇਵਤਾ ਦਾ ਜਨਮ ਬਹਾਰ ਦੀ ਰੁੱਤ ਦਾ ਮੰਨਿਆ ਗਿਆ ਹੈ, ਜਿਸ ਦਾ ਸਬੰਧ ਖਾਹਿਸ਼ਾਂ, ਉਮੰਗਾਂ ਤੇ ਔਰਤ ਦੀ ਜਨਮ ਦੇਣ ਦੀ ਸਮਰੱਥਾ, ਮਤਲਬ ਫਰਟੀਲਿਟੀ ਨਾਲ ਹੈ। ਤਾਰੀਖਦਾਨਾਂ ਮੁਤਾਬਕ ਸਾਹਿਤਿਕ ਸੰਸਕ੍ਰਿਤ ਵਿੱਚ ਕਾਮ ਨਾਲ ਸੰਬੰਧਿਤ ਹਵਾਲਿਆਂ ਦੀ ਭਰਮਾਰ ਹੈ, ਪਰ ਧਰਮ ਗ੍ਰੰਥਾਂ, ਜਿਸ ਵਿੱਚ ਪੁਰਾਣ ਵੀ ਸ਼ਾਮਲ ਹਨ, ਉਹਨਾਂ ਨੇ ਇਸ ਤਿਉਹਾਰ ਦੇ ਜ਼ਿਕਰ ਤੋਂ ਟਾਲਾ ਹੀ ਵੱਟ ਰੱਖਿਆ। ਕਾਮ ਦੇਵਤਾ ਦੀ ਪੂਜਾ ਦਾ ਇਹ ਤਿਉਹਾਰ, ਜਿਸ ਦਾ ਜ਼ਿਕਰ ਤਾਰੀਖਦਾਨ ਵਸੰਤ ਉਤਸਵ ਵਜੋਂ ਕਰਦੇ ਹਨ, ਉਸ ਵਿੱਚ ਔਰਤਾਂ ਨਾ ਸਿਰਫ ਇਹ ਤਿਉਹਾਰ ਦਾ ਕੇਂਦਰ ਬਿੰਦੂ ਹਨ, ਬਲਕਿ ਸਾਰੇ ਦਾ ਸਾਰਾ ਤਿਉਹਾਰ ਹੀ ਉਹਨਾਂ ਨਾਲ ਸੰਬੰਧ ਰੱਖਦਾ ਹੈ। ਔਰਤ ਦੇ ਇਸ ਤਿਉਹਾਰ ਦੀ ਨਾਇਕਾ ਹੋਣ ਦੇ ਕੁਝ ਅੰਸ਼ ਤੁਹਾਨੂੰ ਮੌਜੂਦਾ ਲੱਠਮਾਰ ਹੋਲੀ ਤੇ 19ਵੀਂ ਸਦੀ ਤੋਂ ਪਹਿਲਾਂ ਪੰਜਾਬ ਵਿੱਚ ਮਨਾਈ ਜਾਂਦੀ ਹੋਲੀ ਦੇ ਰੂਪ ਵਿੱਚ ਵੀ ਮਿਲ ਜਾਣਗੇ, ਹਾਲਾਂਕਿ ਇਹਨਾਂ ਦੇ ਇਤਿਹਾਸਿਕ ਵੇਰਵੇ ਬੇਹੱਦ ਟੁੱਟਵੇਂ ਹਨ। ਪੱਛਮ ਵੱਲੋਂ ਆਉਂਦੇ ਹਮਲਾਵਰਾਂ ਨਾਲ ਜਦੋਂ ਭਾਰਤੀ ਉਪ ਮਹਾਂਦੀਪ ਵਿੱਚ ਸਿਆਸੀ ਟੁੱਟ ਭੱਜ ਹੁੰਦੀ ਹੈ ਤੇ ਨਵੀਆਂ ਰਿਆਸਤਾਂ ਉਪਜਦੀਆਂ ਹਨ, ਤਾਂ ਹੋਲੀ ਵੱਖੋ ਵੱਖਰੇ ਰੰਗਾਂ ਰੂਪਾਂ ਵਿੱਚ ਸ਼ਾਹੀ ਦਰਬਾਰਾਂ ਵੱਲੋਂ ਅਪਣਾ ਲਈ ਜਾਂਦੀ ਹੈ। ਮੁਸਲਮ ਰਿਆਸਤਾਂ ਇਸ ਨੂੰ ਈਦ ਗੁਲਾਬੀ ਜਾਂ ਆਬਪਾਸ਼ੀ ਕਹਿੰਦੀਆਂ ਹਨ ਤੇ ਸਿੱਖ ਤੇ ਹਿੰਦੂ ਰਿਆਸਤਾਂ ਵੀ ਇਸ ਨੂੰ ਵੱਖਰੇ ਰੂਪ ਵਿੱਚ ਅਪਣਾਉਂਦੀਆਂ ਹਨ। 19ਵੀਂ ਸਦੀ 'ਚ ਪੰਜਾਬ 'ਚ ਉਪਜੀਆਂ ਸਮਾਜ ਸੁਧਾਰਕ ਲਹਿਰਾਂ ਦੇ ਪ੍ਰਭਾਵ ਹੇਠ ਹੋਲੀ ਇੱਕ ਨਵੀਂ ਰੰਗਤ ਲੈਂਦੀ ਹੈ, ਜਿੱਥੇ ਕਾਮ ਉਤੇਜਨਾ ਵਾਲੇ ਪੱਖ ਨੂੰ ਫੂਹੜ ਦੱਸ ਕੇ ਇਸ ਤੋਂ ਕਿਨਾਰਾ ਕਰ ਲਿਆ ਜਾਂਦਾ ਹੈ ਤੇ ਕੁਝ ਸਮਾਜ ਸੁਧਾਰਕ ਲਹਿਰਾਂ ਤਾਂ ਪਵਿੱਤਰ ਹੋਲੀ ਦੇ ਨਾਂ ਥੱਲੇ ਇਸ ਤਿਉਹਾਰ ਨੂੰ ਸਤਸੰਗ ਤੇ ਭਜਨਾਂ ਦਾ ਰੂਪ ਵੀ ਦਿੰਦੀਆਂ ਹਨ। ਇੱਕ ਦਿਲਚਸਪ ਤੱਥ ਇਹ ਹੈ ਕਿ ਜਦੋਂ ਹਿੰਦੁਸਤਾਨ 47 ਚ ਵੰਡਿਆ ਜਾਂਦਾ ਹੈ ਤੇ ਮੁਲਤਾਨ ਵਿੱਚੋਂ ਹਿੰਦੂ, ਸਿੱਖ ਤੇ ਜੈਨ, ਜੋ ਕਿ ਉੱਥੇ ਸਦੀਆਂ ਤੋਂ ਵਸ ਰਹੇ ਸਨ, ਜਦੋਂ ਉਹਨਾਂ ਨੂੰ ਉਹਨਾਂ ਦੀ ਮਾਂ ਭੋਇੰ ਤੋਂ ਖਦੇੜ ਦਿੱਤਾ ਜਾਂਦਾ ਹੈ, ਤਾਂ ਉਹ ਇਕੱਲੇ ਹੀ ਮੁਲਤਾਨ ਨਹੀਂ ਛੱਡਦੇ। ਉਹ ਉੱਥੋਂ ਦੇ ਪ੍ਰਹਿਲਾਦ ਮੰਦਰ ਵਿੱਚ ਨਰਸਿਮਹਾ ਦੀ ਮੂਰਤੀ ਵੀ ਆਪਣੇ ਨਾਲ ਲੈ ਆਉਂਦੇ ਹਨ ਤੇ ਇਹ ਨਰਸਿਮਹਾ ਦੀ ਮੂਰਤੀ 1947 ਤੋਂ ਬਾਅਦ ਹਰਿਦੁਆਰ ਵਿੱਚ ਸਥਾਪਿਤ ਹੈ। ਪ੍ਰਹਿਲਾਦ ਦਾ ਉਹ ਮੰਦਰ ਜੋ ਕਿ 1947 ਤੋਂ ਲੈ ਕੇ 1992 ਤੱਕ ਅਣਗੌਲਿਆ ਪਿਆ ਰਿਹਾ, 1992 ਵਿੱਚ ਬਾਬਰੀ ਮਸਜਿਦ ਦੇ ਢਾਹੇ ਜਾਣ ਦਾ ਬਦਲਾ ਲੈਣ ਲਈ ਉਸ ਨੂੰ ਵੀ ਢਹਿ ਢੇਰੀ ਕਰ ਦਿੱਤਾ ਜਾਂਦਾ ਹੈ। ਹੁਣ ਆਲਮ ਇਹ ਹੈ ਕਿ ਪੰਜਾਬ ਦਾ ਉਹ ਸ਼ਹਿਰ ਜਿਸ ਦੀ ਹੋਲੀ ਨਾਲ ਮਿੱਥ ਦੇ ਤੌਰ ਤੇ ਸ਼ਾਇਦ ਸਭ ਤੋਂ ਲੰਬੀ ਸਾਂਝ ਹੈ, ਉਹਦੇ ਚੋਂ ਹੋਲੀ ਦੀ ਵਿਰਾਸਤ ਬਿਲਕੁਲ ਹੀ ਬੇਦਰ ਹੈ।
ਕੀ ਇਹ ਮਹਿਜ ਸੰਜੋਗ ਹੈ ਕਿ ਹੋਲੀ ਦਾ ਤਿਉਹਾਰ, ਜਿਸ ਦੀਆਂ ਵੱਖ-ਵੱਖ ਧਾਰਾਵਾਂ ਹੋਲਿਕਾ ਦਹਨ, ਰਾਧਾ ਦੇ ਰੰਗ ਤੇ ਕਾਮ ਤਿਉਹਾਰ ਤੱਕ ਦਾ ਕੇਂਦਰ ਬਿੰਦੂ ਔਰਤ ਹੈ, ਪਰ ਜਿਉਂ-ਜਿਉਂ ਸਮਾਜ ਸੱਭਿਅਕ ਹੋਇਆ, ਉਸ ਤਿਉਹਾਰ ਵਿੱਚੋਂ ਔਰਤ ਮਨਫੀ ਹੁੰਦੀ ਗਈ ਤੇ ਉਹ ਇਸ ਤਿਉਹਾਰ ਦੀ ਨਾਇਕਾ ਦੇ ਸਫ਼ੇ ਤੋਂ ਤਿਲਕ ਕੇ ਸਿਰਫ ਹਾਸ਼ੀਏ ਤੱਕ ਹੀ ਸੀਮਤ ਹੋ ਕੇ ਰਹਿ ਗਈ? ਇਸ ਸੱਭਿਅਕ ਸਮਾਜ ਵਿੱਚ ਇਹ ਸਵਾਲ ਹਰ ਕਿਸੇ ਨੂੰ ਪੁੱਛਣਾ ਚਾਹੀਦਾ ਹੈ ਕਿ ਇੱਕ ਪਾਸੇ ਤਾਂ ਅਸੀਂ ਆਖਦੇ ਹਾਂ ਕਿ ਪੜ੍ਹਾਈ ਔਰਤ ਸਸ਼ਕਤੀਕਰਨ ਦਾ ਸਭ ਤੋਂ ਵੱਡਾ ਸਾਧਨ ਹੈ, ਪਰ ਹੋਲੀ ਦੇ ਦਿਨ ਪੰਜਾਬ ਦੀਆਂ ਲਗਭਗ ਸਾਰੀਆਂ ਯੂਨੀਵਰਸਿਟੀਆਂ ਦੇ ਹੋਸਟਲ ਤਾਲਾਬੰਦ ਹਨ। ਉਹਨਾਂ ਵੱਡੀਆਂ ਡਿਗਰੀਆਂ ਦੀ ਸਨਦ ਨੂੰ ਕਾਗਜ਼ਾਂ ਤੇ ਲਿਖ ਕੇ ਵੰਡਣ ਵਾਲੇ ਅਦਾਰੇ ਅਜੇ ਵੀ ਇਹ ਮੰਨਣ ਤੋਂ ਟਾਲਾ ਵੱਟ ਰਹੇ ਹਨ ਕਿ ਉਹਨਾਂ ਦੀਆਂ ਪੜ੍ਹਾਈਆਂ ਪੜ੍ਹੇ ਹੋਏ ਪਾੜ੍ਹੇ ਉਹਨਾਂ ਹੀ ਅਦਾਰਿਆਂ ਦੇ ਵਿਹੜੇ ਵਿੱਚ ਇੱਕ ਤਿਉਹਾਰ ਦੇ ਦਿਨ ਆਪਣਾ ਖਿਆਲ ਰੱਖਣ ਦੇ ਅਸਮਰੱਥ ਹਨ। ਦੋਸਤੋ, ਇਹ ਤਾਂ ਸੀ ਯੂਨੀਵਰਸਿਟੀਆਂ 'ਚ ਕੁੜੀਆਂ ਦੇ ਹੋਸਟਲਾਂ ਦੀ ਤਾਲਾਬੰਦੀ ਨੂੰ ਹੋਲੀ ਦੇ ਇਤਿਹਾਸ ਦੀ ਅੱਖ 'ਚੋਂ ਵੇਖਣ ਦਾ ਯਤਨ। ਜੇ ਤੁਹਾਡੇ ਕੋਲ ਇਸ ਬਾਰੇ ਕੋਈ ਸਵਾਲ ਹੋਣ ਤਾਂ ਕਮੈਂਟ ਸੈਕਸ਼ਨ 'ਚ ਦਰਜ ਕਰਨ ਦੀ ਖੇਚਲ ਕਰਨੀ, ਤਾਂ ਕਿ ਇਸ ਦੇ ਵਿੱਤ ਮੂਜਬ ਜਵਾਬ ਦਿੱਤੇ ਜਾ ਸਕਣ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ। ਛੇਤੀ ਮੁੜ ਮਿਲਦੇ ਹਾਂ ਨਵੇਂ ਪੋਡਕਾਸਟ ਨਾਲ। ਜਿਉਂਦੇ ਵਸਦੇ ਰਹੋ।